ASI LR Mahinderpal Singh, number 399, Patiala, intelligence wing.
ਮੈਂ ਇੰਟੈਲੀਜੈਂਸ ਹੈੱਡਕੁਆਟਰ ਮੋਹਾਲੀ ਵਿਖੇ ਤੈਨਾਤ ਹਾਂ ਅਤੇ ਇਸ ਸਮਾਗਮ ਦੌਰਾਨ ਮੈਨੂੰ CM ਮੈਡਲ ਨਾਲ ਸਨਮਾਨਿਤ ਕੀਤਾ ਗਿਆ। 33 ਸਾਲ, 5 ਇਅਰਸ ਨੀਅਰ ਅਬਾਊਟ ਸਰਵਿਸ ਦੌਰਾਨ ਬਹੁਤ ਵਧੀਆ ਲੱਗ ਰਿਹਾ। ਇਸ ਮਹਿਕਮੇ 'ਚ ਬਹੁਤ ਵਧੀਆ ਮਤਲਬ ਕਿ ਢੰਗ ਨਾਲ ਡਿਊਟੀ ਕਰਨ 'ਤੇ ਸਾਨੂੰ ਸਨਮਾਨਿਤ ਕੀਤਾ ਗਿਆ। ਮੈਂ ਇੰਟੈਲੀਜੈਂਸ ਹੈੱਡਕੁਆਟਰ ਮੋਹਾਲੀ ਵਿਖੇ ਤੈਨਾਤ ਹਾਂ ਅਤੇ ਇਸ ਸਮਾਗਮ ਦੌਰਾਨ ਮੈਨੂੰ CM ਮੈਡਲ ਨਾਲ ਸਨਮਾਨਿਤ ਕੀਤਾ ਗਿਆ। 33 ਸਾਲ, 5 ਇਅਰਸ ਨੀਅਰ ਅਬਾਊਟ ਸਰਵਿਸ ਦੌਰਾਨ ਬਹੁਤ ਵਧੀਆ ਲੱਗ ਰਿਹਾ। ਇਸ ਮਹਿਕਮੇ 'ਚ ਬਹੁਤ ਵਧੀਆ ਮਤਲਬ ਕਿ ਢੰਗ ਨਾਲ ਡਿਊਟੀ ਕਰਨ 'ਤੇ ਸਾਨੂੰ ਸਨਮਾਨਿਤ ਕੀਤਾ ਗਿਆ। ਮੈਂ ਇੰਟੈਲੀਜੈਂਸ ਹੈੱਡਕੁਆਟਰ ਮੋਹਾਲੀ ਵਿਖੇ ਤੈਨਾਤ ਹਾਂ ਅਤੇ ਇਸ ਸਮਾਗਮ ਦੌਰਾਨ ਮੈਨੂੰ CM ਮੈਡਲ ਨਾਲ ਸਨਮਾਨਿਤ ਕੀਤਾ ਗਿਆ। 33 ਸਾਲ, 5 ਇਅਰਸ ਨੀਅਰ ਅਬਾਊਟ ਸਰਵਿਸ ਦੌਰਾਨ ਬਹੁਤ ਵਧੀਆ ਲੱਗ ਰਿਹਾ। ਇਸ ਮਹਿਕਮੇ 'ਚ ਬਹੁਤ ਵਧੀਆ ਮਤਲਬ ਕਿ ਢੰਗ ਨਾਲ ਡਿਊਟੀ ਕਰਨ 'ਤੇ ਸਾਨੂੰ ਸਨਮਾਨਿਤ ਕੀਤਾ ਗਿਆ। ਮੈਂ ਇੰਟੈਲੀਜੈਂਸ ਹੈੱਡਕੁਆਟਰ ਮੋਹਾਲੀ ਵਿਖੇ ਤੈਨਾਤ ਹਾਂ ਅਤੇ ਇਸ ਸਮਾਗਮ ਦੌਰਾਨ ਮੈਨੂੰ CM ਮੈਡਲ ਨਾਲ ਸਨਮਾਨਿਤ ਕੀਤਾ ਗਿਆ। 33 ਸਾਲ, 5 ਇਅਰਸ ਨੀਅਰ ਅਬਾਊਟ ਸਰਵਿਸ ਦੌਰਾਨ ਬਹੁਤ ਵਧੀਆ ਲੱਗ ਰਿਹਾ। ਇਸ ਮਹਿਕਮੇ 'ਚ ਬਹੁਤ ਵਧੀਆ ਮਤਲਬ ਕਿ ਢੰਗ ਨਾਲ ਡਿਊਟੀ ਕਰਨ 'ਤੇ ਸਾਨੂੰ ਸਨਮਾਨਿਤ ਕੀਤਾ ਗਿਆ। ਮੈਂ ਇੰਟੈਲੀਜੈਂਸ ਹੈੱਡਕੁਆਟਰ ਮੋਹਾਲੀ ਵਿਖੇ ਤੈਨਾਤ ਹਾਂ ਅਤੇ ਇਸ ਸਮਾਗਮ ਦੌਰਾਨ ਮੈਨੂੰ CM ਮੈਡਲ ਨਾਲ ਸਨਮਾਨਿਤ ਕੀਤਾ ਗਿਆ। 33 ਸਾਲ, 5 ਇਅਰਸ ਨੀਅਰ ਅਬਾਊਟ ਸਰਵਿਸ ਦੌਰਾਨ ਬਹੁਤ ਵਧੀਆ ਲੱਗ ਰਿਹਾ। ਇਸ ਮਹਿਕਮੇ 'ਚ ਬਹੁਤ ਵਧੀਆ ਮਤਲਬ ਕਿ ਢੰਗ ਨਾਲ ਡਿਊਟੀ ਕਰਨ 'ਤੇ ਸਾਨੂੰ ਸਨਮਾਨਿਤ ਕੀਤਾ ਗਿਆ। ਮੈਂ ਇੰਟੈਲੀਜੈਂਸ ਹੈੱਡਕੁਆਟਰ ਮੋਹਾਲੀ ਵਿਖੇ ਤੈਨਾਤ ਹਾਂ ਅਤੇ ਇਸ ਸਮਾਗਮ ਦੌਰਾਨ ਮੈਨੂੰ CM ਮੈਡਲ ਨਾਲ ਸਨਮਾਨਿਤ ਕੀਤਾ ਗਿਆ। 33 ਸਾਲ, 5 ਇਅਰਸ ਨੀਅਰ ਅਬਾਊਟ ਸਰਵਿਸ ਦੌਰਾਨ ਬਹੁਤ ਵਧੀਆ ਲੱਗ ਰਿਹਾ। ਇਸ ਮਹਿਕਮੇ 'ਚ ਬਹੁਤ ਵਧੀਆ ਮਤਲਬ ਕਿ ਢੰਗ ਨਾਲ ਡਿਊਟੀ ਕਰਨ 'ਤੇ ਸਾਨੂੰ ਸਨਮਾਨਿਤ ਕੀਤਾ ਗਿਆ। ਮੈਂ ਇੰਟੈਲੀਜੈਂਸ ਹੈੱਡਕੁਆਟਰ ਮੋਹਾਲੀ ਵਿਖੇ ਤੈਨਾਤ ਹਾਂ ਅਤੇ ਇਸ ਸਮਾਗਮ ਦੌਰਾਨ ਮੈਨੂੰ CM ਮੈਡਲ ਨਾਲ ਸਨਮਾਨਿਤ ਕੀਤਾ ਗਿਆ। 33 ਸਾਲ, 5 ਇਅਰਸ ਨੀਅਰ ਅਬਾਊਟ ਸਰਵਿਸ ਦੌਰਾਨ ਬਹੁਤ ਵਧੀਆ ਲੱਗ ਰਿਹਾ। ਇਸ ਮਹਿਕਮੇ 'ਚ ਬਹੁਤ ਵਧੀਆ ਮਤਲਬ ਕਿ ਢੰਗ ਨਾਲ ਡਿਊਟੀ ਕਰਨ 'ਤੇ ਸਾਨੂੰ ਸਨਮਾਨਿਤ ਕੀਤਾ ਗਿਆ। ਮੈਂ ਇੰਟੈਲੀਜੈਂਸ ਹੈੱਡਕੁਆਟਰ ਮੋਹਾਲੀ ਵਿਖੇ ਤੈਨਾਤ ਹਾਂ ਅਤੇ ਇਸ ਸਮਾਗਮ ਦੌਰਾਨ ਮੈਨੂੰ CM ਮੈਡਲ ਨਾਲ ਸਨਮਾਨਿਤ ਕੀਤਾ ਗਿਆ। 33 ਸਾਲ, 5 ਇਅਰਸ ਨੀਅਰ ਅਬਾਊਟ ਸਰਵਿਸ ਦੌਰਾਨ ਬਹੁਤ ਵਧੀਆ ਲੱਗ ਰਿਹਾ। ਇਸ ਮਹਿਕਮੇ 'ਚ ਬਹੁਤ ਵਧੀਆ ਮਤਲਬ ਕਿ ਢੰਗ ਨਾਲ ਡਿਊਟੀ ਕਰਨ 'ਤੇ ਸਾਨੂੰ ਸਨਮਾਨਿਤ ਕੀਤਾ ਗਿਆ।